ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਅੱਜ ਪਹੁੰਚੇ ਆ ਬਾਈ ਆਪਾਂ ਆਪਣੇ ਮਿੱਤਰ ਕੇ ਫਾਰਮ ਪਰ। P D F A ਮੇਲੇ ਪਰ ਫਸਟ ਆਏ ਆ। ਦੋ ਡੰਗਰ ਬਾਈ ਕੇ ਬਾਹਰ ਕੱਢ ਰਿਹਾ, ਉਹਨਾਂ ਨੂੰ ਦੋਵਾਂ ਨੂੰ ਸਪੈਸ਼ਲ ਆਪਾਂ ਦਿਖਾਵਾਂ। ਵੀਡੀਓ ਨਾਲ ਬਣੇ ਰਹੋ। ਕੰਮ ਚੱਲ ਰਿਹਾ ਰੰਗ ਦਾ, ਇਸ ਕਰਕੇ ਫਿਰ ਹੁਣ ਬਾਹਰ ਕੱਢ ਕੇ ਵੀਡੀਓ ਬਣਾਉਂਗੇ। ਇੱਧਰ ਪੱਖੇ ਪੁੱਖੇ ਲੱਗ ਰਹੇ ਆ ਸ਼ੈੱਡ ਨੂੰ, ਰੰਗ ਹੋ ਰਿਹਾ। ਪ੍ਰਬੰਧ ਬਹੁਤ ਵਧੀਆ ਕਰੇ ਵੇ। ਹੁਣ ਜਾਲੀ ਲਾਈ ਵੀ ਆ, ਮਤਲਬ ਕਿ ਉੱਪਰ ਮੱਛਰਦਾਨੀ ਪਾਣੀ ਆ ਮੱਖੀ ਨਾਲੋਂ। ਬੜੇ ਰੀਝ ਗੱਲ ਰੱਖੇ ਪਏ ਆ ਬਾਈ ਡੰਗਰ। ਬਾਕੀ ਤੁਹਾਨੂੰ ਵੀਰ ਸਮਝਾਵੇਗਾ ਸਾਰੀ ਗੱਲਬਾਤ। ਆਹ ਝੋਟਾ ਕੱਟਾ, ਮਤਲਬ ਇਹਨੂੰ ਸੱਤਵਾਂ ਮਹੀਨਾ ਲੱਗਿਆ ਹੋਇਆ ਝੋਟੀ ਨੂੰ। ਕੱਢ ਲਓ ਜੀ ਬਾਹਰ। ਲੈ ਬਾਈ, ਕਰੋ ਜਾਨਵਰ ਚੈੱਕ। ਬਾਕੀ ਵੀਰ ਤੁਹਾਨੂੰ ਇੰਟਰੋਡਿਊਸ ਕਰਾਊਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ ਪਰਿਵਾਰ?
ਵਧੀਆ ਵੀਰੇ, ਤੁਸੀਂ ਸੁਣਾਓ?
ਦੱਸੋ ਭਰਾਵਾਂ ਨੂੰ ਬਾਈ।
ਇਹ ਵੀਰੇ ਆਪਣਾ, ਇਹਦਾ ਨਾਮ ਹੈ ਜੀ ਬਾਬਰ।
ਬਾਬਰ।
ਹਾਂਜੀ, ਇਹ ਆਪਾਂ ਨੇ ਨਾ ਉੱਥੇ ਪਾਇਆ ਸੀਗਾ ਜੀ ਧਨੌਲੇ ਮੇਲੇ ਤੇ, ਉੱਥੇ ਦੀ ਥਰਡ ਪੋਜੀਸ਼ਨ ਆਈ ਸੀ।
ਠੀਕ ਹੈ ਜੀ।
ਇਹਦਾ ਬਾਪ ਐਲ ਡੀ ਐਫ ਦਾ ਮੋਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹਦਾ ਮਦਰ ਮਿਲਕ ਹੈਗਾ ਤੇਈ ਕਿਲੋ ਤਿੰਨ ਸੌ ਗ੍ਰਾਮ।
ਠੀਕ ਹੈ ਜੀ।
ਹਾਂਜੀ ਹਾਂ।
ਹੋਰ ਕਿਹੜੇ ਕਿਹੜੇ ਮੇਲੇ ਤੇ ਪਾਇਆ ਬਾਈ?
ਇਹ ਵੀਰੇ ਕੁਰੂਕਸ਼ੇਤਰ ਵੀ ਪਾਇਆ ਸੀਗਾ, ਉੱਥੇ ਦੀ ਸੈਕਿੰਡ ਪੋਜੀਸ਼ਨ ਸੀਗੀ।
ਠੀਕ ਹੈ ਜੀ।
ਹਾਂਜੀ ਹਾਂ, ਤੇ ਇਹ ਆਪਣੀ ਕੱਟੀ ਹੈ, ਇਹਦਾ ਬਾਪ ਹੈਗਾ ਜੀ ਦਾਰੇ ਦੀ ਹੈ, ਇਹ ਵੀ ਐਲ ਡੀ ਐਫ ਦੇ ਦਾਰੇ ਦੀ ਹੈ।
ਨੇੜੇ ਆ ਜਾਓ ਥੋੜਾ। ਠੀਕ ਹੈ ਜੀ।
ਤੇ ਇਹਦਾ ਮਦਰ ਮਿਲਕ ਵੀ ਆਪਣੇ ਕੋਲ ਜਾਣੀ ਕਿ ਆਪਣੇ ਘਰ ਦਾ ਚੌਵੀ ਲੀਟਰ ਹੈ ਹਾਂਜੀ ਹਾਂ, ਇਹ ਕੁਰਕੁਰਸ਼ੇਤਰ ਪਾਈ ਸੀ, ਉੱਥੇ ਸੈਕਿੰਡ ਆਈ ਸੀ।
ਇਹਦਾ? ਠੀਕ ਹੈ ਜੀ।
ਤੇ ਪੀਡੀਐਫ ਤੇ ਫਸਟ ਆਈ ਹੈ।
ਫਸਟ ਆਈ ਹੈ ਇਹ ਪੀ ਡੀ ਐਫ ਦੇ।
ਹਾਂਜੀ ਹਾਂ, ਹਾਂਜੀ।
ਠੀਕ ਹੈ ਜੀ। ਹੁਣ ਇਹ ਤੋਂ ਬਾਅਦ ਮਤਲਬ ਫਿਰ ਕਿੱਥੇ ਲਾਣਾ?
ਹੁਣ ਜੋ ਅੱਗੇ ਮੇਲਾ ਹੋਊ ਉੱਥੇ ਜਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਜੇ ਕੋਈ ਆਪਣਾ ਵੀਰ ਭਰਾ ਆਪਣਾ ਕੰਟੈਕਟ ਕਰਨਾ ਚਾਹਵੇ?
ਕੰਟੈਕਟ ਨੰਬਰ ਹੈਗਾ ਵੀਰੇ ਆਪਣਾ, ਪਿੰਡ ਰੰਘੇੜੀ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ।
ਕੰਟੈਕਟ ਨੰਬਰ ਹੈਗਾ ਸੱਤਰ ਅੱਠ ਸੌ ਅਠੱਤਰ ਚੁਰਾਨਵੇਂ ਤਿੰਨ ਸੌ ਪਚਵੰਜਾ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਜਿਹੜੀ ਆਪਾਂ ਨੇ ਚਵਾਈ ਵਾਲੀ ਮੱਝਾਂ ਨੇ, ਉਹ ਮਤਲਬ ਕਿਹੜੇ ਮੇਲੇ ਤੇ ਲਾਉਂਗੇ?
ਉਹ ਉੱਥੇ ਹੁਣ ਵੈਸੇ ਧਨੌਲੇ ਹੀ ਆਊਗਾ ਜੀ, ਅੱਗੇ ਉੱਥੇ ਕਰਾਵਾਂਗੇ।
ਠੀਕ ਹੈ ਜੀ।
ਉਹ ਵੈਸੇ ਸਾਰੀਆਂ ਦੀ ਹੁਣ ਲਾਈਵ ਮਿਲਕਿੰਗ ਆਪਾਂ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਵੀ ਖੀਰੀ ਹੈ, ਜਾਣੀ ਕਿ ਇਹ ਵੀ ਖੀਰਿਆਂ ਦੀ ਕੈਟਾਗਰੀ ਹੈ, ਦੋਨਾਂ ਦੀ ਢਾਈ ਢਾਈ ਸਾਲ ਉਮਰ ਹੈ।
ਠੀਕ ਠੀਕ ਹੈ ਜੀ।
ਹਾਂਜੀ ਹਾਂ।
ਹਾਲੇ ਤਾਂ ਫਿਰ ਇਹਨਾਂ ਦਾ ਕੱਦ ਕਾਠ ਹੋਰ ਵਧਣਾ
ਕੱਦ ਕਾਠ ਹਾਂਜੀ ਹਾਂ, ਹਜੇ ਤਾਂ ਹੋਰ ਜਾਊਗਾ।
ਹਨਾ।
ਕੱਟੀ ਆਪਣੀ ਖੀਰੀ ਪੰਜ ਮਹੀਨੇ ਦੀ ਪ੍ਰੈਗਨੈਂਟ ਆ ਹੁਣ, ਜਾਣੀ ਕਿ ਛੇ ਦੀ ਹੋ ਗਈ, ਸੌਰੀ, ਸੱਤਵਾਂ ਲੱਗ ਗਿਆ।
ਸੱਤਵਾਂ ਲੱਗ ਗਿਆ ਇਹਨੂੰ, ਪ੍ਰੈਗਨੈਂਟ ਹੈ।
ਹਾਂਜੀ ਹਾਂ, ਹਾਂਜੀ।
ਠੀਕ ਹੈ ਜੀ। ਮਤਲਬ ਜਿਹੜਾ ਹੀ ਕੀ ਮਤਲਬ ਹੁਣ ਪ੍ਰੈਗਨੈਂਟ ਹੋਈ ਵੀ ਹੈ, ਫਿਰ ਉਹ ਕਿਹੜੇ ਤੋਂ ਹੋਈ ਹੋਈ ਹੈ?
ਇਹ ਹੁਣ ਉਹ ਤੋਂ ਆਇਆ ਸਮਰਾਟ ਥੇ ਮਕੇਰੀਆਂ ਤੋਂ ਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਵੀਰੇ, thank you, ਧੰਨਵਾਦ। ਤਾਏ ਜੀ ਪਹੁੰਚ ਗਏ। ਸਤਿ ਸ੍ਰੀ ਅਕਾਲ ਤਾਏ ਜੀ। ਤਾਏ ਜੀ ਲੈ ਕੇ ਆਏ ਆ ਬਾਈ ਸਾਨੂੰ ਉਰੇ, ਆਪਾਂ ਵਿਆਹ ਤੇ ਆਏ ਹੋਏ ਤੇ। ਹਾਂਜੀ ਤਾਏ ਜੀ, ਦੱਸੋ, ਆਏ ਪਸੰਦ ਤੁਹਾਨੂੰ?
ਇਹਨਾਂ ਮੈਂ ਤਾਂ ਪਹਿਲਾਂ ਵੀ ਦੇਖੇ ਹੋਏ, ਮੈਨੂੰ ਤਾਂ ਇਹਦਾ ਪਹਿਲਾਂ ਹੀ ਪਤਾ।
ਠੀਕ ਹੈ ਜੀ। ਠੀਕ ਹੈ ਜੀ। ਰੂਹ ਖੁਸ਼ ਹੋ ਗਈ ਬਾਈ ਜਾਨਵਰ ਦੇਖ ਕੇ, ਮਤਲਬ ਬਹੁਤ ਪਿਓ ਪੁੱਤ ਕੀ ਰੀਝ ਹੈ ਮਤਲਬ। ਇਹਨਾਂ ਦੇ ਫਾਦਰ ਸਾਹਿਬ ਨੇ। ਸਤਿ ਸ੍ਰੀ ਅਕਾਲ ਜੀ। ਹੋਰ ਜੀ?
ਸਭ ਠੀਕ ਹੈ ਜੀ।
ਠੀਕ ਠਾਕ ਹੈ?
ਹਾਂਜੀ ਹਾਂ।
ਮਨ ਖੁਸ਼ ਹੈ ਜੀ?
ਹਾਂਜੀ ਹਾਂ, ਪੂਰਾ ਜੀ।
ਠੀਕ ਹੈ ਜੀ, ਚਲੋ ਲੈ ਚਲੋ ਜੀ ਫਿਰ ਅੰਦਰ। ਲੈ ਭਾਈ, ਦੇਖ ਸਤਨਾਮ ਬਾਈ।
ਵਧੀਆ ਵਧੀਆ ਇਹਨਾਂ।
ਠੀਕ ਹੈ।
ਲੱਗ ਰਿਹਾ।